ਜਸਵੰਤ ਸਿੰਘ ਕੰਵਲ ਦਾ ਲਿਖਿਆ ਹੋਇਆ ਨਾਵਲ-ਰਾਤ ਬਾਕੀ ਹੈ, ਰਾਤ ਬਾਕੀ ਹੈ ਦਾ ਪਹਿਲਾ ਭਾਗ। ਹਵਾਲਾਤ ਦੀ ਮੋਟੀ ਅੱਲ ਨੂੰ ਗੇੜਾ ਆਇਆ। ਸਿਪਾਹੀ ਲੋਹੇ ਦਾ ਦਰਵਾਜ਼ਾ ਖੋਲ੍ਹ ਰਿਹਾ ਸੀ। ਚਰਨ ਦੀਆਂ ਜਾਗੋ ਮੀਟ ਅੱਖਾਂ ਨੇ ਦੇਖਿਆ, ਸਿਪਾਹੀ ਉਸ ਨੂੰ ਬਾਹਰ ਆਉਣ ਲਈ ਆਖ ਰਿਹਾ ਸੀ। ਉਹਦੇ ਲਈ ਇਹ ਅਚੰਭੇ ਵਾਲੀ ਗੱਲ ਸੀ। ਫਿਰ ਉਸ ਖ਼ਿਆਲ ਕੀਤਾ, ਸ਼ਾਇਦ ਦੁਪਹਿਰ ਵਾਲੀ ਘਟਨਾ ਹੀ ਬਾਹਰ ਕੱਢਣ ਦਾ ਕਾਰਨ ਹੋਵੇ। ਦੁਪਹਿਰੇ ਚਰਨ ਦਾ ਪਿਤਾ ਰੋਟੀ ਲੈ ਕੇ ਆਇਆ ਸੀ। ਜਰਨੈਲ ਸਿੰਘ ਹਵਲਦਾਰ ਨੇ ਇੰਚਾਰਜ ਨੂੰ ਹੈਸੀਅਤ ਵਿੱਚ ਸੰਤਰੀ ਰਾਹੀਂ ਰੋਟੀ ਦੇਣ ਦੀ ਆਗਿਆ ਦੇ ਦਿੱਤੀ, ਪਰ ਕੁਦਰਤੀ ਥਾਣੇਦਾਰ ਨੇ ਵੇਖ ਲਿਆ। ਉਸ ਰੋਟੀ ਖੋਹ ਕੇ ਕੁੱਤੇ ਨੂੰ ਪਾ ਦਿੱਤੀ ਅਤੇ ਚਰਨ ਦੇ ਪਿਤਾ ਨੂੰ ਬਹੁਤ ਗਾਲ੍ਹਾਂ ਦਿੱਤੀਆਂ। ਉਹ ਚਰਨ ਨੂੰ ਜਰਕਾਉਣਾ ਚਾਹੁੰਦਾ ਸੀ। ਥਾਣੇਦਾਰ ਨੇ ਰਤਨ ਸਿੰਘ ਨੂੰ ਦੋ-ਤਿੰਨ ਧੱਕੇ ਕੀ ਮਾਰੇ, ਜਿਸ ਨਾਲ ਉਸ ਦੀ ਪੱਗ ਲਹਿ ਗਈ। ਇੱਕ ਮਾਸੂਮ ਪਿਤਾ ਅਤੇ ਆਪਣੇ ਨਿਰਦੋਸ਼ ਅਤੇ ਭੁੱਖਣ-ਭਾਣੇ ਬੱਚੇ ਨੂੰ ਹਸਰਤ ਭਰੀਆਂ ਨਜ਼ਰਾਂ ਨਾਲ ਵੇਖ ਰਿਹਾ ਸੀ। ਧੀਆਂ-ਭੈਣਾਂ ਦੀਆਂ ਗਾਲ੍ਹਾਂ ਅਤੇ ਧੱਕੇ ਨਾਲ ਉਸ ਨੂੰ ਥਾਣੇ ਵਿੱਚੋਂ ਬਾਹਰ ਕੱਢ ਰਹੇ ਸਨ। ਥਾਣੇ ਵਿੱਚੋਂ ਨਿਕਲਣ ਸਮੇਂ ਪਿਤਾ ਦੀਆਂ ਨਜ਼ਰਾਂ ਕੋਈ ਜਿਉਂਦਾ ਇਨਸਾਨ ਵੇਖ ਕੇ ਸਹਾਰ ਨਾ ਸਕਦਾ। ਥਾਣੇਦਾਰ ਦੀਆਂ ਗਾਲ੍ਹਾਂ ਨੇ ਚਰਨ ਦੇ ਦਿਲ-ਦਿਮਾਗ਼ ਵਿੱਚ ਇੱਕਸਾਰ ਹਜ਼ਾਰਾਂ ਬਰਛੇ-ਬਰਛੀਆਂ ਗਡਾ ਦਿੱਤੀਆਂ। ਉਸ ਲੋਹੇ ਦੀਆਂ ਸੀਖਾਂ ਦਾ ਜੰਗਲਾ ਪੂਰਾ ਜ਼ੋਰ ਮਾਰ ਕੇ ਹਿਲਾ ਦਿੱਤਾ, ਪਰ ਸੀਖਾਂ ਨਾ ਟੁੱਟ ਸਕੀਆਂ ਅਤੇ ਉਸ ਦਾ ਰੋਹ-ਜੋਸ਼ ਪਿੰਜਰੇ ਦੇ ਸ਼ੇਰ ਵਾਂਗ ਅੰਦਰਲੇ ਭਭਕਾਰ ਕੇ ਰਹਿ ਗਿਆ। ਪਿਤਾ ਦੀ ਹਤਕ ਸਦਕਾ ਉਸ ਦੁਪਹਿਰ ਦੀ ਰੋਟੀ ਨਹੀਂ ਖਾਧੀ। ਉਨੀਂਦਰੇ ਕਾਰਨ ਉਸ ਦੀਆਂ ਅੱਖਾਂ ਭਾਰੀਆਂ ਸਨ। ਹਵਾਲਾਤ ਦਾ ਦਰਵਾਜ਼ਾ ਖੋਲ੍ਹਣ ਵਾਲੇ ਸਿਪਾਹੀ ਨਾਲ ਦੋ ਹੋਰ ਹਥਿਆਰਬੰਦ ਸੰਤਰੀ ਸਨ। ਬਾਹਰ ਆ ਕੇ ਚਰਨ ਨੇ ਸਿਪਾਹੀ ਵੱਲ ਤੱਕਿਆ। ਉਸ ਦੀਆਂ ਨਜ਼ਰਾਂ ਇੱਕ ਸਵਾਲ ਪੁੱਛ ਰਹੀਆਂ ਸਨ। "ਸੁਣੋ, ਥਾਣੇਦਾਰ ਸਾਹਬ ਬੁਲਾਉਂਦੇ ਆ।" ਸਿਪਾਹੀ ਨੇ ਚਰਨ ਦੀ ਦਿਲੀ ਭਾਵਨਾ ਨੂੰ ਜਵਾਬ ਦਿੱਤਾ। ਉਸ ਹਵਾਲਾਤ ਦੀ ਦੁਬਾਰਾ ਅੱਲ ਲਾ ਦਿੱਤੀ ਅਤੇ ਜਿੰਦਰਾ ਨਾ ਮਾਰਿਆ, ਕਿਉਂਕਿ ਉਸ ਕੋਠੜੀ ਵਿੱਚ ਚਰਨ ਤੋਂ ਬਿਨਾਂ ਹੋਰ ਕੋਈ ਮੁਲਜ਼ਮ ਨਹੀਂ ਸੀ। "ਚਲੋ।" ਚਰਨ ਦੀ ਖ਼ਾਮੋਸ਼ੀ ਤੋਂ ਭੈਅ ਆ ਰਿਹਾ ਸੀ। ਉਹ ਸਿਪਾਹੀ ਦੇ ਅੱਗੇ ਤੁਰ ਪਿਆ। ਉਸ ਨੂੰ ਹੱਥਕੜੀ ਨਾ ਲਾਈ। ਦੋਵੇਂ ਸੰਤਰੀ ਉਸ ਦੇ ਮੋਢੇ 'ਤੇ ਚੜ੍ਹੇ ਆ ਰਹੇ ਸਨ। ਉਹਨਾਂ ਦੇ ਚੀਕਦੇ ਬੂਟ ਚਰਨ ਦੇ ਭਾਵੁਕ ਜ਼ਿਹਨ ਵਿੱਚ ਸੱਟਾਂ ਮਾਰ ਰਹੇ ਸਨ। ਥਾਣੇ ਦੇ ਅੰਦਰ ਸਿਪਾਹੀ ਗੋਲ ਬੁਰਜ ਅੱਗੇ ਰੁਕ ਗਿਆ। "ਚਰਨ ਹਾਜ਼ਰ ਹੈ ਜੀ।" ਸਿਪਾਹੀ ਨੇ ਬੁਰਜ ਅੰਦਰ ਹੁੰਦਿਆਂ ਕਿਹਾ। "ਆਉਣ ਦਿਓ।" ਥਾਣੇਦਾਰ ਨੇ ਅੰਦਰੋਂ ਹੀ ਆਖਿਆ। ਸਿਪਾਹੀ ਨੇ ਚਰਨ ਨੂੰ ਅੰਦਰ ਵੱਲ ਇਸ਼ਾਰਾ ਕਰ ਦਿੱਤਾ। ਸੰਤਰੀ ਬੂਹੇ ਅੱਗੇ ਟਹਿਲਣ ਲੱਗ ਪਏ। ਚਰਨ ਨੇ ਅੰਦਰ ਪੈਰ ਪਾਉਂਦਿਆਂ ਹੀ ਥਾਣੇਦਾਰ ਦੇ ਸੱਜੇ ਬਹਾਦਰ ਸਿੰਘ ਨੂੰ ਬੈਠਿਆਂ ਤੱਕਿਆ। ਉਹਦਾ ਮੱਥਾ ਠਣਕਿਆ। ਅੱਜ ਫਿਰ ਕੁਝ ਵਾਪਰਨ ਵਾਲਾ ਹੈ। ਚਰਨ ਨੇ ਜਾਣ ਕੇ ਸਤਿ ਸ੍ਰੀ ਅਕਾਲ ਨਾ ਬੁਲਾਈ। "ਚਰਨ, ਕੁਰਸੀ ਲੈ ਲੈ।" ਥਾਣੇਦਾਰ ਨੇ ਚਾਹ ਵਾਲਾ ਪਿਆਲਾ ਮੇਜ਼ ਤੋਂ ਖਿੱਚਦਿਆਂ ਕਿਹਾ। ਚਰਨ ਦੇ ਆਉਣ ਤੋਂ ਪਹਿਲਾਂ ਹੀ ਮੇਜ਼ 'ਤੇ ਟੀ ਸੈੱਟ ਸਜਿਆ ਹੋਇਆ ਸੀ। "ਜੀ, ਦੋਸ਼ੀ ਇਸ ਲਾਇਕ ਨਹੀਂ, ਸ਼ੁਕਰੀਆ।" ਚਰਨ ਦੀਆਂ ਨੀਵੀਆਂ ਨਜ਼ਰਾਂ ਮੁੰਜ ਦੇ ਤਿਰੰਗੇ ਫ਼ਰਸ਼ ਦੀ ਗ਼ਲਤ ਉਣਾਈ ਦੀ ਪੜਤਾਲ ਕਰ ਰਹੀਆਂ ਸਨ। ਫਿਰ ਉਸ ਬੁਰਜ ਦੀਆਂ ਸਫ਼ੇਦ ਕੰਧਾਂ ਨੂੰ ਸੁਭਾਵਿਕ ਤੱਕਿਆ।
"ਨਹੀਂ ਕਾਕਾ, ਜ਼ਰੂਰ ਬਹਿ ਜਾ।" ਬਹਾਦਰ ਸਿੰਘ ਨੇ ਬੇਹੱਦ ਹਮਦਰਦੀ ਨਾਲ ਆਖਿਆ। "ਜ਼ਿੰਦਗੀ ਵਿੱਚ ਉਤਰਾਅ-ਚੜ੍ਹਾਅ ਆ ਹੀ ਜਾਇਆ ਕਰਦੇ ਐ। ਤੂੰ ਉਹਨਾਂ ਗੱਲਾਂ ਨੂੰ ਦਿਮਾਗ਼ ਵਿੱਚੋਂ ਕੱਢ ਕੇ ਸਾਡੇ ਨਾਲ ਭਰਾਵਾਂ ਵਾਂਗ ਬਹਿ ਜਾ।" "ਜੀ ਨਹੀਂ।" ਉਸ ਫਿਰ ਨਾਂਹ ਕਰ ਦਿੱਤੀ। ਉਹ ਕੰਧ 'ਤੇ ਲੱਗੇ ਇੱਕ ਚਿੱਤਰ ਨੂੰ ਦੇਖ ਕੇ ਮੁਸਕਾ ਪਿਆ। ਸ਼ੇਰ ਤੇ ਚੀਤਾ ਘਾਟ 'ਤੇ ਆਈ ਮਿਰਗ ਨੂੰ ਮਾਰਨਾ ਚਾਹੁੰਦੇ ਹਨ। ਪਰ ਚਰਨ ਅਭੋਲ ਮਿਰਗ ਨਹੀਂ, ਹਰ ਤਰ੍ਹਾਂ ਦੀ ਵਹਿਸ਼ਤ ਦੇ ਖ਼ਾਤਮੇ ਲਈ ਜੁੜਵੀਂ ਸੂਝਵਾਨ ਸ਼ਕਤੀ ਦੀ ਲੋੜ ਹੈ। ਅਸੀਂ ਤੇਰੇ ਨਾਲ ਕੁਝ ਸਮਾਂ ਖ਼ਾਸ ਗੱਲਾਂ ਕਰਨੀਆਂ ਏ। ਤੂੰ ਖੜ੍ਹਾ ਥੱਕ ਜਾਵੇਂਗਾ। ਨਾਲੇ ਜਿਸ ਤਰ੍ਹਾਂ ਦੀਆਂ ਅਸੀਂ ਤੇਰੇ ਨਾਲ ਗੱਲਾਂ ਕਰਨੀਆਂ ਏ, ਉਹਨਾਂ ਦੀ ਇਖ਼ਲਾਕੀ ਮੰਗ ਏ। ਤੂੰ ਜ਼ਰੂਰ ਬਹਿ ਜਾ।" ਥਾਣੇਦਾਰ ਨੇ ਆਪਣੇ ਵੱਲੋਂ ਬਿਠਾਉਣ ਲਈ ਪੂਰਾ ਜ਼ੋਰ ਦਿੱਤਾ। ਚਰਨ ਨੇ ਵੀ ਬਹੁਤੀ ਅੜੀ ਚੰਗੀ ਨਹੀਂ ਸਮਝੀ ਅਤੇ ਖਾਲੀ ਕੁਰਸੀ 'ਤੇ ਬਹਿ ਗਿਆ। ਥਾਣੇਦਾਰ ਨੇ ਚਾਹ ਵਾਲਾ ਪਿਆਲਾ ਚਰਨ ਵੱਲ ਧੱਕ ਦਿੱਤਾ ਤੇ ਚਰਨ ਦੇ ਦਿਲ ਦੀ ਸ਼ੱਕ ਨੂੰ ਉੱਭਰਦੀਆਂ ਰੇਖਾਵਾਂ ਹਕੀਕਤ ਦੇ ਸਾਕਾਰ ਵਿੱਚ ਬਦਲ ਰਹੀਆਂ ਸਨ। ਅੰਦਰੇ ਅੰਦਰ ਉਸ ਦੇ ਦਿਲ ਦੀ ਭੱਠੀ ਜੋਸ਼ ਖਾ ਰਹੀ ਸੀ ਅਤੇ ਦਿਮਾਗ਼ ਤਿਆਰੀ ਦੇ ਸਾਹਣ ਨਾਲ ਰਗੜਿਆ ਜਾ ਰਿਹਾ ਸੀ। "ਮੈਂ ਸਰਦਾਰ ਜੀ ਚਾਹ ਉੱਕੀ ਨਹੀਂ ਪੀਣੀ।" ਦੋਸ਼ੀ ਨੇ ਤੋੜ ਕੇ ਜਵਾਬ ਦਿੱਤਾ। "ਕਿਉਂ?" "ਬੱਸ ਨਹੀਂ ਪੀਣੀ।" "ਤੈਨੂੰ ਦੁਪਹਿਰ ਦਾ ਗੁੱਸਾ ਏ?" ਥਾਣੇਦਾਰ ਦੀ ਤਿਉੜੀ ਜਾਣ-ਬੁੱਝ ਕੇ ਨਰਮ ਪਈ ਹੋਈ ਸੀ। ਚਰਨ ਨੇ ਕੋਈ ਉੱਤਰ ਨਾ ਦਿੱਤਾ। ਪਿਤਾ ਦੀ ਹੱਤਕ ਦੀ ਘਟਨਾ ਇੱਕ ਵਾਰ ਫਿਰ ਉਸ ਦੇ ਦਿਮਾਗ਼ ਵਿੱਚ ਫ਼ਿਲਮ ਬਣ ਗਈ। ਬਹਾਦਰ ਸਿੰਘ ਨੇ ਖਾਲੀ ਪਿਆਲਾ ਪਲੇਟ ਵਿੱਚ ਰੱਖਦਿਆਂ ਮੁੱਛ ਤੋਂ ਦੀ ਹੱਥ ਫੇਰਿਆ ਤੇ ਸੰਜੀਦਾ ਸਿਆਣਪ ਨਾਲ ਚਰਨ ਨੂੰ ਸੰਬੋਧਨ ਹੋਇਆ, "ਕਾਕਾ, ਤੇਰੀ ਲਹਿਰੀ ਉਮਰ ਤੇ ਦੂਜੇ ਪਾਸੇ ਕਤਲ ਵਰਗੇ ਭੈੜੇ ਮੁਕੱਦਮੇ ਦੇਖ ਕੇ ਮੈਨੂੰ ਸਖ਼ਤ ਅਫ਼ਸੋਸ ਤੇ ਦੁੱਖ ਹੋ ਰਿਹੈ।" ਬਹਾਦਰ ਸਿੰਘ ਦਾ ਚਿਹਰਾ ਪੀੜ ਹਮਦਰਦੀ ਨਾਲ ਭਰਿਆ ਪਿਆ ਸੀ। ਉਸ ਆਪਣੀ ਦਾੜ੍ਹੀ ਖੁੱਲ੍ਹ ਚੁੱਕੀ ਮਰੋੜੀ ਨੂੰ ਬਲ ਦੇ ਕੇ ਅੰਦਰੇ ਮੋੜ ਲਿਆ। "ਤੁਹਾਡੀ ਹਮਦਰਦੀ ਦੀ ਬਹੁਤੀ ਮਿਹਰਬਾਨੀ।" ਚਰਨ ਦਾ ਉਸ ਨਾਲ ਚੰਗੀ ਤਰ੍ਹਾਂ ਵਾਹ ਪੈ ਚੁੱਕਿਆ ਸੀ। ਪਿਛਲੇ ਵਾਰ ਉਸ ਦੀਆਂ ਗੱਲਾਂ ਵਿੱਚ ਆ ਜਾਣ ਦਾ ਦੁੱਖ ਗਿਲਾ ਵੀ ਪਲਸੱਟੇ ਮਾਰ ਰਿਹਾ ਸੀ। "ਸੱਪ ਹੁਣ ਮੈਂ ਤੈਨੂੰ ਡੰਗ ਨਹੀਂ ਮਾਰਨ ਦਿੰਦਾ।" ਉਹ ਉਸ ਦੀ ਹਰ ਚੁਸਤੀ 'ਤੇ ਵਾਰ ਲਈ ਤਿਆਰ ਸੀ। "ਅਸੀਂ ਤੇਰੀ ਅੱਜ ਵੀ ਮਦਦ ਕਰਨ ਨੂੰ ਤਿਆਰ ਹਾਂ।" ਚਰਨ ਅਤੇ ਬਹਾਦਰ ਦੀਆਂ ਨਜ਼ਰਾਂ ਨੇ ਇੱਕ ਦੂਜੇ ਨੂੰ ਪਹਿਚਾਣਨ ਦਾ ਯਤਨ ਕੀਤਾ, ਪਰ ਚਿਹਰੇ ਵਿੱਚ ਮੁੰਡਿਆਂ ਵਾਲੀਆਂ ਕਾਹਲੀਆਂ ਉੱਠ ਪੈਂਦੀਆਂ ਹਨ। ਸਿਆਸੀ ਪਲੇਟਫਾਰਮ ਤੋਂ ਤੈਨੂੰ ਇੱਕ ਜ਼ਿੰਮੇਵਾਰ ਸ਼ਖ਼ਸੀਅਤ ਦਾ ਸਬੂਤ ਦੇਣਾ ਚਾਹੀਦਾ ਹੈ। ਮੈਨੂੰ ਰੱਬੋਂ ਹੋਰ ਕੀ ਚਾਹੀਦਾ ਹੈ, ਜੇ ਤੁਸੀਂ ਮੇਰੀ ਮਦਦ ਕਰੋ। ਚਰਨ ਦਾ ਅੰਦਰ ਬਾਹਰ ਮੁਸਕਾ ਪਿਆ। "ਤੇਰੇ 'ਤੇ ਦੋ ਡਾਕਿਆਂ ਦਾ ਵੀ ਸੁਭਾਅ ਹੈ।" ਕਾਂਗਰਸੀ ਲੀਡਰ ਨੇ ਆਪਣਾ ਧਿਆਨ ਥਾਣੇਦਾਰ ਵੱਲ ਫੇਰਿਆ, "ਕਿਉਂ ਥਾਣੇਦਾਰ ਸਾਹਬ?" "ਹਾਂ, ਹੈ ਤਾਂ, ਪਰ ਤੁਸੀਂ ਠੀਕ ਹੋ ਜਾਵੋ। ਇਹ ਸਾਰੇ ਕੇਸ ਰਫ਼ਾ-ਦਫ਼ਾ ਹੋ ਜਾਣਗੇ।" ਥਾਣੇਦਾਰ ਹਾਲੇ ਚਾਹ ਪੀ ਜਾ ਰਿਹਾ ਸੀ। "ਜੇ ਤੂੰ ਅੱਜ ਵੀ ਆਖੇ ਲੱਗ ਜਾਵੇਂ, ਮੈਂ ਸਾਰੇ ਕੇਸਾਂ 'ਤੇ ਕਲਮ ਫਿਰਾਣ ਦਾ ਜ਼ੁੰਮਾ ਲੈਂਦਾ ਹਾਂ।"
ਤੂੰ ਅਜੇ ਵੀ ਆਪਣੇ ਆਪ ਨੂੰ ਬਰੀ ਸਮਝ।" ਬਹਾਦਰ ਸਿੰਘ ਨੇ ਇੰਨੀ ਹੈਂਕੜੀ ਨਾਲ ਆਖਿਆ ਜਿਵੇਂ ਉਹ ਐਸ.ਪੀ., ਮੈਜਿਸਟਰੇਟ ਅਤੇ ਸੈਸ਼ਨ ਜੱਜ ਵੀ ਸੀ ਅਤੇ ਉਸ ਦੀ ਹਾਂ-ਨਾਂਹ ਦੀ ਹਰ ਝੂਠੇ-ਸੱਚੇ ਕੇਸ ਵਿੱਚ ਜ਼ਿੰਦਗੀ-ਮੌਤ ਦਾ ਅਖ਼ਤਿਆਰ ਬਣੀ ਹੋਈ ਸੀ। "ਮੇਰੇ ਆਖੇ ਲੱਗਣ ਨੂੰ ਕੀ ਬਹਿਰ ਐ ਜੀ?" ਚਰਨ ਨੇ ਕਾਂਗਰਸੀ ਲੀਡਰ ਦੀ ਮਰਜ਼ੀ ਨੂੰ ਸਵੀਕਾਰ ਕਰ ਲਿਆ। "ਸੱਚੇ ਦਿਲੋਂ ਆਖਦਾ ਏਂ?" ਕਾਂਗਰਸੀ ਦੇ ਚਿਹਰੇ 'ਤੇ ਊਸ਼ਾ ਫੈਲ ਗਈ। "ਬਿਲਕੁਲ।" ਚਰਨ ਨੇ ਕੁਰਸੀ ਵਿੱਚੋਂ ਉੱਚਾ ਹੁੰਦਾ ਪੁਕਾਰਿਆ। "ਜੇ ਇਹ ਗੱਲ ਐ ਤਾਂ ਅਸੀਂ ਹਰ ਤਰ੍ਹਾਂ ਤੇਰੇ ਨਾਲ ਆਂ। ਬੱਸ ਤੂੰ ਇਹਨਾਂ ਸਤਰਾਂ 'ਤੇ ਦਸਤਖ਼ਤ ਕਰ ਦੇ।" ਕਾਂਗਰਸ ਨੇ ਚੈਸਟਰ ਦੀ ਜੇਬ ਵਿੱਚ ਹੱਥ ਮਾਰਿਆ। "ਦੇਸ਼ ਦੀ ਉਸਾਰੀ ਤੇਰੇ ਵਰਗੇ ਜ਼ਿੰਦਾ-ਦਿਲ ਵਰਕਰਾਂ ਨੂੰ ਵਾਜਾਂ ਮਾਰ ਰਹੀ ਐ।" ਉਸ ਤਹਿ ਕੀਤੇ ਕਾਗਜ਼ ਨੂੰ ਖੋਲ੍ਹ ਕੇ ਚਰਨ ਦੇ ਅੱਗੇ ਕਰ ਦਿੱਤਾ। ਥਾਣੇਦਾਰ ਨੇ ਕੱਚ ਦਾ ਕਲਮਦਾਨ ਚਰਨ ਵੱਲ ਵਧਾ ਦਿੱਤਾ ਤੇ ਉਸ ਦੀਆਂ ਚੌੜੀਆਂ ਅੱਖਾਂ ਕਾਗਜ਼ ਦੀ ਵਾਰਤਕ ਨੂੰ ਪੜ੍ਹ ਰਹੀਆਂ ਸਨ। "ਕਿਉਂਕਿ ਕਮਿਊਨਿਸਟ ਪਾਰਟੀ ਤਸ਼ੱਦਦ ਅਤੇ ਮਾਰ-ਧਾੜ ਵਿੱਚ ਵਿਸ਼ਵਾਸ ਰੱਖਦੀ ਹੈ। ਹਥਿਆਰਬੰਦ ਬਗਾਵਤ ਪਾਰਟੀ ਦਾ ਸਿੱਧਾ ਨਿਸ਼ਾਨਾ ਹੈ। ਪੈਪਸੂ ਵਿੱਚ ਕਿਸਾਨ ਰਾਜ ਲਿਆਉਣ ਲਈ ਅਜਿਹਾ ਕੁਝ ਮੇਰੇ ਸਾਹਮਣੇ ਕੀਤਾ ਗਿਆ ਹੈ। ਮੈਂ ਇਹਨਾਂ ਕਾਰਵਾਈਆਂ ਨੂੰ ਭਾਰਤ ਦੇ ਪਵਿੱਤਰ ਵਿਧਾਨ ਦਾ ਵਿਰੋਧ, ਸੰਸਕ੍ਰਿਤੀ ਦੀ ਹਾਨੀ ਅਤੇ ਮਨੁੱਖਤਾ ਦਾ ਨਾਸ਼ ਸਮਝਦਾ ਹੋਇਆ ਅੱਜ ਤੋਂ ਕਮਿਊਨਿਸਟ ਪਾਰਟੀ ਤੋਂ ਅਸਤੀਫ਼ਾ ਦਿੰਦਾ ਹਾਂ।" ਚਰਨ ਕਾਗਜ਼ ਦੀ ਵਾਰਤਕ ਪੜ੍ਹ ਕੇ ਹੋਰ ਵੀ ਸੰਜੀਦਾ ਹੋ ਗਿਆ। ਇੱਕ ਰੋਹ ਗੰਭੀਰਤਾ ਦੇ ਪ੍ਰਭਾਵ ਹੇਠ ਉਸ ਦੀਆਂ ਅੱਖਾਂ ਵਿੱਚ ਸੁੰਕੜਿਆ ਪਿਆ ਸੀ। ਉਸ ਸਹਿਜ ਨਾਲ ਕਲਮਦਾਨ ਵੱਲ ਹੱਥ ਵਧਾਇਆ। "ਜਿਨ੍ਹਾਂ ਦੇ ਦਿਲ ਕਾਲੇ ਐ, ਉਹਨਾਂ ਦੇ ਮੂੰਹ ਵੀ ਕਾਲੇ ਹੋਣੇ ਚਾਹੀਦੇ ਹਨ, ਤਾਂ ਕਿ ਲੋਕ ਸਾਧਾਂ ਤੇ ਚੋਰਾਂ ਨੂੰ ਪਹਿਚਾਣਨ ਵਿੱਚ ਧੋਖਾ ਨਾ ਖਾਣ।" ਇੰਨੀ ਆਖਦਿਆਂ ਚਰਨ ਨੇ ਕੁਰਸੀ ਤੋਂ ਉੱਠ ਕੇ ਕਲਮਦਾਨ ਦੀ ਸਿਆਹੀ ਬਹਾਦਰ ਸਿੰਘ ਦੇ ਮੂੰਹ 'ਤੇ ਡੋਲ੍ਹ ਦਿੱਤੀ ਅਤੇ ਉਹ ਕਿਸੇ ਅਖ਼ਬਾਰ ਦਾ ਕਾਰਟੂਨ ਬਣ ਕੇ ਰਹਿ ਗਿਆ। "ਓਏ ਉੱਲੂ ਦੇ ਪੱਠੇ!" ਥਾਣੇਦਾਰ ਨੇ ਦੰਦੀਆਂ ਪੀਂਹਦਿਆਂ ਚਰਨ ਵੱਲ ਥੱਪੜ ਚਲਾਇਆ। ਚਰਨ ਪਿਛਾਂਹ ਹਟ ਗਿਆ ਤੇ ਥਾਣੇਦਾਰ ਦਾ ਹੱਥ ਕਲਮਦਾਨ ਵਿੱਚ ਵੱਜ ਕੇ ਲਿੱਬੜ ਗਿਆ। ਦੂਜੇ ਬੰਨੇ ਚਰਨ ਦੇ ਹੱਥੋਂ ਕਲਮਦਾਨ ਛੁੱਟ ਕੇ ਇੰਨੀ ਜ਼ੋਰ ਦੀ ਮੇਜ਼ 'ਤੇ ਡਿੱਗਾ ਕਿ ਇੱਕ ਪਿਆਲੀ ਅਤੇ ਦੋ ਪਲੇਟਾਂ ਟੁੱਟ ਗਈਆਂ। ਚਰਨ ਨੇ ਕਾਗਜ਼ ਦੇ ਕਈ ਟੁਕੜੇ ਕਰਕੇ ਉਸ ਤਿਰੰਗੇ ਫ਼ਰਸ਼ 'ਤੇ ਪੈਰਾਂ ਹੇਠ ਮਿੱਧ ਸੁੱਟੇ। ਥਾਣੇਦਾਰ ਨੇ ਬੈਂਤ ਦਾ ਡੰਡਾ ਚੁੱਕ ਕੇ ਲੱਗਦੇ ਹੱਥ ਹੀ ਚਰਨ ਦੀਆਂ ਧਰਨੀਆਂ ਸ਼ੁਰੂ ਕਰ ਦਿੱਤੀਆਂ। ਜਦੋਂ ਉਹ ਮਾਰਨੋਂ ਨਾ ਹੀ ਹਟਿਆ, ਤਦ ਚਰਨ ਨੇ ਡੰਡਾ ਫੜ ਲਿਆ ਤੇ ਇੱਕ ਹੀ ਹਝੌਂਕੇ ਨਾਲ ਖੋਹ ਲਿਆ। ਥਾਣੇਦਾਰ ਡੰਡਾ ਚਰਨ ਦੇ ਹੱਥ ਆਇਆ ਵੇਖ ਕੇ ਕਾਹਲੀ ਨਾਲ ਪਿਛਾਂਹ ਹਟ ਗਿਆ। ਬਹਾਦਰ ਸਿੰਘ ਦਾ ਚਿਹਰਾ ਰੁਮਾਲ ਨਾਲ ਪੂੰਝੇ ਜਾਣ ਪਿੱਛੋਂ ਕੁਝ ਹੋਰ ਹੀ ਬਣ ਗਿਆ। ਉਸ ਰੋਅਬ ਛਾਂਟਦਿਆਂ ਕਿਹਾ, "ਇੱਕ ਸ਼ਰਨਾਰਥੀ ਦਾ ਕਤਲ ਕਰਕੇ ਸੂਰਮਾ ਬਣ ਗਿਐਂ?" ਉਸ ਬੁੱਚੜਵਾਲ ਸ਼ਰਨਾਰਥੀ ਦਾ ਤੂੰ ਕਾਤਲ ਐਂ ਚੌਰਿਆ, ਜਿਸ ਸਾਜ਼ਿਸ਼ ਗੰਢ ਕੇ ਗ਼ਰੀਬ ਮਰਵਾਇਆ ਤੇ ਕਿਸਾਨ ਵਰਕਰਾਂ ਨੂੰ 7-7 ਸਾਲ ਦੀ ਕੈਦ ਕਰਾਇਆ। ਇਲਾਕੇ ਵਿੱਚ ਡਾਕੇ ਤੇ ਖੋਹਾਂ ਤੂੰ ਕਰਵਾਈਆਂ ਤੇ ਉਹਨਾਂ ਵਿੱਚੋਂ ਹਿੱਸਾ-ਪੱਤੀ ਲਈ ਐ। ਲਾਰੀ ਦੀ ਖੋਹ ਵਿੱਚ ਮਹਾਜਨਾਂ ਦੀ ਲੜਕੀ ਦੀ ਮੁੜਾਈ 1200 ਤੇਰੇ ਕੋਲ ਆਈ।
ਚਰਨ ਪੈਰੋਂ-ਪੈਰ ਬਹਾਦਰ ਸਿੰਘ ਵੱਲ ਵਧ ਰਿਹਾ ਸੀ। "ਗੁਨਾਹ ਤੁਸੀਂ ਕਰੋ, ਸਜ਼ਾ ਅਸੀਂ ਭੁਗਤੀਏ। ਕੁੱਤਿਓ, ਕਮੀਨਿਓ, ਵੱਡੇ ਦੇਸ਼ ਭਗਤੋ, ਸਿਪਾਹੀਓ!" ਥਾਣੇਦਾਰ ਇੱਕ ਤਰ੍ਹਾਂ ਚੀਕ ਪਿਆ। "ਬਹਾਦਰ ਸਿੰਘ, ਤੁਸੀਂ ਕਿਸੇ ਰੱਬ ਨੂੰ ਜ਼ਰੂਰ ਹਿਸਾਬ ਨਹੀਂ ਦੇਣਾ। ਲੋਕਾਂ ਦੀ ਕਚਹਿਰੀ ਵਿੱਚ ਧੂਹ ਕੇ ਲਿਜਾਣ ਵਾਲਾ ਹੱਥ ਹੁਣ ਤੁਹਾਡੀ ਧੌਣ ਵੱਲ ਵਧ ਰਿਹਾ।" ਚਰਨ ਨੇ ਸਿਪਾਹੀ ਦੇ ਆਉਣ ਤੋਂ ਪਹਿਲਾਂ ਹੀ ਬੈਂਤ ਦਾ ਡੰਡਾ ਤੋੜ ਦਿੱਤਾ। ਸਿਪਾਹੀ ਨੱਠ ਕੇ ਉਸ ਨੂੰ ਡੌਲਿਆਂ ਤੋਂ ਆ ਫੜਿਆ। ਉਹ ਭਰਿਆ ਪੀਤਾ ਸਿਪਾਹੀਆਂ ਦੇ ਵਿਚਕਾਰ ਬਾਹਰ ਨੂੰ ਤੁਰ ਪਿਆ। ਬਹਾਦਰ ਸਿੰਘ ਦੀ ਵਿਗੜੀ ਸ਼ਕਲ ਦੇਖ ਕੇ ਸਿਪਾਹੀਆਂ ਮਸਾਂ ਹੀ ਹਾਸਾ ਰੋਕਿਆ, ਪਰ ਬੁਰਜ ਤੋਂ ਬਾਹਰ ਆ ਕੇ ਉਹ ਆਪੇ 'ਤੇ ਕਾਬੂ ਨਾ ਰੱਖ।